ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਕਮਲ ਟੀਵੀ ਪੰਜਾਬ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਨਾਲ ਮੌਜੂਦ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਰਨਲ ਸਕੱਤਰ ਸਰਦਾਰ ਭੁਪਿੰਦਰ ਸਿੰਘ ਜੀ ਫਤਿਹਪੁਰ। ਤੇ ਗੱਲਬਾਤ ਕਰਾਂਗੇ ਅੱਜ ਦੀ ਪੰਜਾਬ ਦੀ ਰਾਜਨੀਤੀ ਬਾਰੇ। ਅ, ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੀ ਰਾਜਨੀਤੀ ਬਾਰੇ ਕੀ ਕਹਿਣਾ ਚਾਹੋਗੇ?
ਪੰਜਾਬ ਦੀ ਜਿਹੜੀ ਰਾਜਨੀਤੀ ਹੈ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ। ਜਿਹੜੀਆਂ ਧਿਰਾਂ ਨੇ ਇੱਥੇ ਰਾਜ ਕੀਤਾ ਹੈ। ਸਾਡੇ ਨਾਭੇ ਤੇ ਪਟਿਆਲੇ, ਭਾਦਸੋਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਕੰਬਾਈਨਾਂ ਬਣਦੀਆਂ ਨੇ, ਜਿਹੜੀਆਂ ਕੰਬਾਈਨਾਂ ਨੂੰ ਜਿਹੜੇ ਕਿ ਪਾਕਿਸਤਾਨ ਵਾਲਾ ਕੋਈ ਬੰਦ- ਵੀਰ ਖਰੀਦਦਾ ਹੈ, ਤਾਂ ਫਿਰ ਉਹਨੂੰ ਵਾਹਗਾ ਬਾਰਡਰ ਉੱਤੇ ਦੀ ਉਹ ਪਾਕਿਸਤਾਨੀ ਕੰਬਾਈਨ ਭੇਜੀ ਜਾਂਦੀ। ਉਹਨੂੰ ਕਰਾ ਕਰਾਚੀ ਭੇਜਣ ਲਈ ਗੁਜਰਾਤ ਦੇ ਵਿੱਚ ਦੀ ਬੰਦਰਗਾਹ ਰਾਹੀਂ ਭੇਜੀ ਜਾਂਦੀ ਹੈ। ਮੁੜ ਕੇ ਆ ਕੇ ਸਾਡੇ ਵਾਹਗਾ ਬਾਰਡਰ ਦੇ ਪਰਲੇ ਪਾਸੇ ਪਾਕਿਸਤਾਨ ਦੇ ਵਿੱਚ ਉਹ ਆਪਣੇ ਜਿਹੜਾ ਕੰਮ ਕਰਦੀ ਹੈ, ਕਟਾਈ ਕਰਦੀ ਹੈ ਕਣਕ ਤੇ ਝੋਨੇ ਦੀ। ਤੇ ਜੇ ਜਾਣੀ ਕਿ ਸਾਡੇ ਰਾਜਨੀਤਿਕ ਚੰਗੇ ਹੁੰਦੇ ਤਾਂ ਜਾਣੀ ਕਿ ਇਹ ਕੰਬਾਈਨਾਂ ਬਣਦੀਆਂ ਸੀ, ਇਹ ਸਾਡੇ ਵਾਹਗਾ ਬਾਰਡਰ ਦੀ ਕ੍ਰਾਸ ਹੁੰਦੀਆਂ ਤੇ ਜਿਹੜਾ ਟੈਕਸ ਸੀਗਾ ਉਹ ਪੰਜਾਬ ਨੂੰ ਮਿਲਦਾ ਤੇ ਅਸੀਂ ਖੁਸ਼ਹਾਲ ਹੁੰਦੇ। ਤੇ ਜੇ ਉਹ ਬਾਰਡਰ ਖੋਲ੍ਹਿਆ ਜਾਵੇ ਪਾਕਿਸਤਾਨ ਵਾਲਾ ਜਾਂ ਖੁਲਵਾ ਦਿੰਦੇ ਇਹ, ਪਰ ਫਿਰ ਸਾਡੇ ਜਿਹੜੇ ਟਰਾਂਸਪੋਰਟਰ ਨੇ ਉਹ ਵੀ ਕਰਾਚੀ ਤੱਕ ਜਾਂ ਹੋਰ ਦੂਰ ਤੱਕ ਜਾ ਕੇ ਆਪਣੀਆਂ ਜਿਣਸਾਂ ਨੂੰ ਵੀ ਵੇਚ ਸਕਦੇ ਸੀਗੇ। ਅਹ ਬਾਸਮਤੀ ਹੈ, ਇੱਥੇ ਰੇਟ ਬਹੁਤ ਜ਼ਿਆਦਾ ਘੱਟ ਆ, ਉੱਥੇ ਪੱਚੀ ਹਜ਼ਾਰ ਰੁਪਈਆ ਕੁਇੰਟਲ ਦਾ ਰੇਟ ਹੈ। ਇਹ ਸਾਡੇ ਨਾਲ ਰਾਜਨੀਤਿਕਾਂ ਨੇ ਬਹੁਤ ਧੋਖਾ ਕੀਤਾ ਹੈ। ਹਮੇਸ਼ਾ ਇਹ ਸੈਂਟਰ ਦੇ ਥੱਲੇ ਲਾ ਕੇ ਚੱਲੇ ਨੇ। ਇਹ ਇਹਨਾਂ ਨੇ ਕਦੇ ਵੀ ਆਪਦਾ ਦਿਮਾਗ ਨਹੀਂ ਵਰਤਿਆ। ਸਿਰਫ ਤੇ ਸਿਰਫ ਇਹ ਸੈਂਟਰ ਜਿਵੇਂ ਇਹਨਾਂ ਨੂੰ ਕਹਿੰਦਾ ਹੈ, ਜਿਵੇਂ ਤੋਤਾ ਕਿਸੇ ਦੇ ਘਰੇ ਰੱਖਿਆ ਹੁੰਦਾ ਹੈ, ਇਹ ਤਾਂ ਸੈਂਟਰ ਦੇ ਤੋਤੇ ਨੇ ਜੀ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹੱਥ ਆਉਣ ਵਾਲੇ ਦਿਨਾਂ ਵਿੱਚ ਵੱਡੀ ਕਮਾਨ ਲੱਗ ਲੱਗ ਜਾਵੇ ਤਾਂ ਉਸ ਤੋਂ ਬਾਅਦ ਤੀਰ ਕਿਹੜੇ ਨਿਸ਼ਾਨੇ ਤੇ ਲੱਗੇਗਾ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆਪਦੀ ਬਫਰ ਸਟੇਟ ਖਾਲਿਸਤਾਨ ਬਣਾਉਣ ਲਈ ਪੂਰਾ ਜ਼ੋਰ ਪਾਰਲੀਮੈਂਟ ਦੇ ਵਿੱਚ ਵੀ ਲਾਊਗਾ ਤੇ ਸਾਰੇ ਕਿਤੇ ਲਾਊਗਾ, ਤੇ ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ ਪਹਿਲ ਦੇ ਆਧਾਰ ਦੇ ਉੱਤੇ ਆਪਦੇ ਕੰਮ ਕਰਾਂਗੇ। ਤੇ ਜਿਹੜਾ ਇਹਨਾਂ ਨੇ ਅੱਜ ਤੱਕ ਕਦੇ ਕੋਈ ਕੰਮ ਨਹੀਂ ਕੀਤਾ, ਉਹੋ ਜਿਹਾ ਕੰਮ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸੰਗਰੂਰ ਸੀਟ ਤੇ ਡੇਢ ਸਾਲ ਦੇ ਵਿੱਚ ਕਰਕੇ ਦਿਖਾਤਾ। ਉੱਥੇ ਜਿਹੜੇ ਤਿੰਨੇ ਜ਼ਿਲ੍ਹੇ ਪੈਂਦੇ ਨੇ, ਸੰਗਰੂਰ, ਮਲੇਰਕੋਟਲਾ ਤੇ ਬਰਨਾਲਾ, ਉਹਨਾਂ ਦੇ ਵਿੱਚ ਸਾਰਿਆਂ ਨਾਲੋਂ ਪਹਿਲੀ ਗ੍ਰਾਂਟ ਹੈ ਜਿਹੜੀ ਵੱਡੀ ਗ੍ਰਾਂਟ ਹੈ, ਇੱਕ ਸੌ ਇਕਿਆਸੀ ਕਰੋੜ ਦੀ ਹੈ, ਜਿਹੜੇ ਉੱਥੇ ਤਿੰਨੇ ਜ਼ਿਲ੍ਹਿਆਂ ਦੇ ਵਿੱਚ ਕੋਈ ਖੰਭਾ ਤੇ ਤਾਰ ਨਹੀਂ ਹੋਊਗਾ, ਸਾਰੇ ਅੰਡਰਗਰਾਊਂਡ ਬਿਜਲੀ ਹੋਊਗੀ। ਜੇ ਸਾਡੇ ਹੱਥ ਮਜ਼ਬੂਤ ਹੁੰਦੇ ਨੇ ਤਾਂ ਅਸੀਂ ਓਕਣੇ ਸੰਗਰੂਰ ਦੀ ਤਰਜ਼ ਦੇ ਉੱਤੇ ਹੀ ਆਲ ਪੰਜਾਬ ਦੇ ਵਿੱਚ ਇਹੋ ਜਿਹੇ ਕੰਮ ਕਰਾਂਗੇ, ਜਿਵੇਂ ਸਰਦਾਰ ਮਾਨ ਨੇ ਤਿੰਨ ਹਸਪੀਟਲ ਆਪਣੇ ਹਲਕੇ ਲਿਆ ਕੇ ਦਿੱਤੇ ਨੇ, ਉਸੇ ਤਰ੍ਹਾਂ ਅਸੀਂ ਉਹ ਕੰਮ ਕਰਾਂਗੇ ਅਤੇ ਅਸੀਂ ਰੁਜ਼ਗਾਰ ਬੇਰੁਜ਼ਗਾਰੀ ਨੂੰ ਖਤਮ ਕਰਾਂਗੇ ਅਤੇ ਅਸੀਂ ਵੱਧ ਤੋਂ ਵੱਧ ਭਰਤੀ ਕਰਾਂਗੇ। ਅਤੇ ਇੱਕ ਜਿਹੜਾ ਇਹਨਾਂ ਨੇ ਸਾਡੇ ਨੌਜਵਾਨਾਂ ਨਾਲ ਧੱਕਾ ਕੀਤਾ, ਉਹਨਾਂ ਦੀ ਭਰਤੀ ਤਾਂ ਕਰਦੇ ਨੇ ਪਰ ਉਹਨਾਂ ਨੂੰ ਪੈਨਸ਼ਨ ਤੋਂ ਹੱਥ ਉਹਨਾਂ ਦੇ ਧੋਤੇ। ਅਸੀਂ ਉਹ ਪੈਨਸ਼ਨ ਦਾ ਵੀ ਜਿਹੜੇ ਨੌਜਵਾਨ ਚਾਹੇ ਭਰਤੀ ਹੋ ਚੁੱਕੇ ਨੇ ਜਾਂ ਜਿਹੜੇ ਨੌਜਵਾਨ ਨੂੰ ਭਰਤੀ ਕਰਾਂਗੇ, ਉਹਨਾਂ ਦੀ ਅਸੀਂ ਪੈਨਸ਼ਨ ਜ਼ਰੂਰ ਲਾਗੂ ਕਰਵਾਵਾਂਗੇ।
ਅ, ਸਰਦਾਰ ਭੁਪਿੰਦਰ ਸਿੰਘ ਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਮੰਨ ਲਓ ਅੰਮ੍ਰਿਤਸਰ ਪਾਰਟੀ ਦੇ ਵਿੱਚ ਕਦੇ ਕੋਈ ਵਿੰਗ ਨਹੀਂ ਦੇਖਿਆ, ਜਿਸ ਤਰ੍ਹਾਂ ਐਸੀ ਵਿੰਗ ਬਣ ਗਏ ਜਾਂ ਹੋਰ ਬਾਜੀਗਰ ਵਿੰਗ ਬਣ ਗਏ, ਤੇ ਕੀ ਕਾਰਨ ਹੈ ਇਸ ਦਾ?
ਗੁਰੂ ਨਾਨਕ ਪਾਤਸ਼ਾਹ ਨੇ ਸਾਰੀ ਜਾਤ ਪਾਤ ਖਤਮ ਕਰਤੀ ਸੀ ਅਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾਇਆ ਤਾਂ ਉਸ ਟਾਈਮ ਜਿਹੜੇ ਪੰਜ ਪਿਆਰੇ ਵੀ ਸਾਜੇ ਸੀਗੇ, ਉਹ ਵੀ ਵੱਖ-ਵੱਖ ਧਰਮਾਂ 'ਚੋਂ ਸੀਗੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਕੋਈ ਵਿੰਗ ਨਹੀਂ ਹੈਗਾ, ਨਾ ਵਿੰਗ ਬਣਾਉਣਾ। ਜਿਹੜਾ ਬੰਦਾ ਕੰਮ ਕਰੂਗਾ ਉਹਨੂੰ ਬਰਾਬਰ ਦਾ ਹੱਕ ਦਿੱਤਾ ਜਾਂਦਾ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੋਚ ਦੇ ਉੱਤੇ ਚੱਲਦੇ ਹਾਂ। ਸਾਡਾ ਅਕਾਲੀ ਦਲ ਅੰਮ੍ਰਿਤਸਰ ਹੈ ਜਿਹੜਾ, ਇਹ ਵੀ ਅਕਾਲ ਤਖਤ ਸਾਹਿਬ ਤੋਂ ਹੋਂਦ ਦੇ ਵਿੱਚ ਆਇਆ। ਅਸੀਂ ਇਹਨਾਂ ਵਾਂਗੂ ਜਲੀਲ ਨਹੀਂ ਕਰਦੇ। ਕਦੇ ਕਹਿੰਦੇ ਨੇ ਆਪਦੇ ਇਕੱਠ ਦੇ ਵਿੱਚ ਇਹ ਬਾਜੀਗਰ ਸੈੱਲ ਦਾ ਪ੍ਰਧਾਨ ਆ ਗਿਆ, ਇਹ ਦਲਿਤ ਵਿੰਗ ਦਾ ਆ ਗਿਆ, ਇਹ ਤਾਂ ਉਹਨੂੰ ਪਬਲਿਕ ਦੇ ਸਾਹਮਣੇ ਉਹਦੀ ਜਾਤ ਦੇ ਉੱਤੇ ਟੱਚ ਕਰਕੇ ਉਹਨੂੰ ਜਲੀਲ ਕਰਦੇ ਨੇ, ਪਰ ਸਾਡੀ ਪਾਰਟੀ ਇਹੋ ਜਿਹਾ ਕਦੇ ਕੁਛ ਨਾ ਕੀਤਾ ਨਾ ਕਰੂਗੀ।
ਗੱਲ ਕਰੀਏ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਬਾਰੇ ਤੇ ਰਾਜਨੀਤੀ ਬਾਰੇ ਗੱਲ ਕਰਾਂਗੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਰਾਜਨੀਤੀ ਦੇ ਵਿੱਚ ਕਦੋਂ ਤੋਂ ਆਏ, ਕਿਉਂ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, member of parliament Sangrur, ਉਹ ਪਹਿਲਾਂ ਤੋਂ ਹੀ ਖਾਨਦਾਨੀ ਰਾਜਨੀਤਿਕ ਪਰਿਵਾਰ ਹੈ ਅਤੇ ਉਹ ਉਹਨਾਂ ਨੇ ਆਈ ਪੀ ਐਸ ਕੀਤੀ। ਆਈ ਪੀ ਐਸ ਕਰਨ ਤੋਂ ਬਾਅਦ ਉਹ ਐਸ ਐਸ ਪੀ ਹੁੰਦੇ ਸੀ। ਐਸ ਐਸ ਪੀ ਹੋਣ ਦੇ ਹੋਣ ਦੇ ਟਾਈਮ ਤੋਂ ਉਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨਾਲ ਉਹਨਾਂ ਦਾ ਪਿਆਰ ਬਣਿਆ ਅਤੇ ਉਦੋਂ ਬਾਅਦ ਦੇ ਵਿੱਚ ਉਹ ਡੀ I ਜੀ ਬਣੇ। ਜਦੋਂ ਇਹਨਾਂ ਨੇ ਰਲ ਮਿਲ ਕੇ ਜਿਹੜੇ ਆਪਦੇ ਆਪ ਨੂੰ ਅਕਾਲੀ ਕਹਾਉਂਦੇ ਨੇ, ਕਾਂਗਰਸ ਜਾਂ ਬੀਜੇਪੀ, ਇਹਨਾਂ ਦਾ ਸਾਰਿਆਂ ਨੇ ਰਲ ਕੇ ਜਦੋਂ ਸਾਡੇ ਅਕਾਲ ਤਖਤ ਸਾਹਿਬ ਤੇ ਛੱਤੀ ਹੋਰ ਗੁਰਦੁਆਰਿਆਂ ਨੂੰ ਤਹਿਸ ਤੇ ਨਹਿਸ ਕਰਤਾ, ਸਾਡੇ ਕੌਮ ਦੇ ਜਰਨੈਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਤਾ ਤੇ ਨਾਲ ਉੱਥੇ ਉਹਨਾਂ ਦੇ ਸਾਥੀਆਂ ਨੂੰ ਤੇ ਹੋਰ ਸਾਡੇ ਜਿਹੜੇ ਉੱਥੇ ਦਰਸ਼ਨ ਮੇਲੇ ਕਰਨ ਗਏ ਸੀਗੇ, ਉਹਨਾਂ ਨੂੰ ਸ਼ਹੀਦ ਕਰਤਾ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਉਦੋਂ ਬਾਅਦ ਦੇ ਵਿੱਚ ਫਿਰ ਇਹ ਆਪਣੀ ਨੌਕਰੀ ਦੇ ਉੱਤੋਂ ਅਸਤੀਫਾ ਦਿੱਤਾ। ਅਸਤੀਫਾ ਦੇ ਕੇ ਫਿਰ ਇਹ ਇਹਨੂੰ ਭਾਗਲਪੁਰ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਪੰਜ ਸਾਲ ਲਈ। ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਜੋ ਇਹ ਜਬਾੜਾ ਹੈ, ਇਹ ਵੀ ਇਹਨਾਂ ਨੇ ਟੌਰਚਰ ਕਰਕੇ ਤੋੜਿਆ ਹੋਇਆ। ਇਹਦੇ ਵਿੱਚ ਵੀ ਤਾਰਾਂ ਪਾਈਆਂ ਹੋਈਆਂ ਨੇ ਤੇ ਪੈਰਾਂ ਦੇ ਨਹੁੰ ਵੀ ਜਮੂਰਾਂ ਨਾਲ ਕੱਢੇ ਹੋਏ ਨੇ ਤੇ ਹੋਰ ਵੀ ਬਹੁਤ ਜ਼ਿਆਦਾ ਤਸ਼ੱਦਦ ਕੀਤੇ। ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਮਾਨ ਉਸ ਟਾਈਮ ਭਾਗਲਪੁਰ ਦੀ ਜੇਲ੍ਹ ਦੇ ਵਿੱਚ ਸੀਗੇ। ਤਾਂ ਤਰਨ ਤਾਰਨ ਦੇ ਬਹਾਦਰ ਲੋਕਾਂ ਨੇ ਉਸ ਟਾਈਮ ਉੱਨੀ ਸੌ ਉਨਾਨਵੇਂ ਦੇ ਵਿੱਚ ਆਪਣੀਆਂ ਵੋਟਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੱਡੀ ਗਿਣਤੀ ਦੇ ਵਿੱਚ ਪਾ ਕੇ ਭਾਗਲਪੁਰ ਦੀ ਜੇਲ੍ਹ ਦੇ ਵਿੱਚੋਂ ਬਾਹਰ ਕਢਵਾਇਆ। ਸਰਦਾਰ ਸਿਮਰਨਜੀਤ ਸਿੰਘ ਮਾਨ ਚਾਲੀ ਸਾਲ ਤੋਂ ਉਸੇ ਤਰ੍ਹਾਂ ਆਪ ਰਾਜਨੀਤੀ ਦੇ ਵਿੱਚ ਕੰਮ ਕਰ ਰਹੇ ਨੇ, ਸੱਚ ਹੱਕ ਲਈ ਕਰ ਰਹੇ ਨੇ। ਇਹ ਤਰਨ ਤਾਰਨ ਪਹਿਲਾਂ ਸੀਟ ਹੁੰਦੀ ਸੀ, ਹੁਣ ਇਸ ਦਾ ਨਾਮ ਬਦਲ ਕੇ ਖਡੂਰ ਸਾਹਿਬ ਹੋ ਗਿਆ। ਹੁਣ ਮੈਂ ਵੀ ਵੀ ਮੈਂ ਬੇਨਤੀ ਕਰਦਾ ਖਡੂਰ ਸਾਹਿਬ ਤੇ ਤਰਨ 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 ਤਾਰਨ ਸਾਹਿਬ ਵਾਲਿਆਂ ਨੂੰ ਇਹ ਕਿ ਹੁਣ ਵੀ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤੇ ਨੇ, ਤੇ ਹੁਣ ਵੀ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਸਮੇਂ ਵਾਲਾ ਉਨਾਨਵੇਂ ਵਾਲਾ ਇਤਿਹਾਸ ਦੁਬਾਰੇ ਸਿਰਜ ਦਿਓ ਕਿ ਭਾਈ ਅੰਮ੍ਰਿਤਪਾਲ ਸਿੰਘ ਵੀ ਬਾਹਰ ਆ ਜੇ ਤੇ ਬਾਕੀ ਸਾਡੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਖੜ੍ਹੇ ਨੇ। ਕਿਰਪਾ ਕਰਕੇ ਹੁਣ ਤੁਸੀਂ ਐਤਕੀ ਵੀ ਉਨਾਨਵੇਂ ਵਾਲਾ ਇਤਿਹਾਸ ਸਾਜ ਕੇ ਤੇਰਾਂ ਦੇ ਤੇਰਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੋ, ਤਾਂ ਕਿ ਆਪਾਂ ਆਪਣੇ ਹੱਕ ਸੱਚ ਦੀ ਗੱਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।